ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਹੈਗਾ ਜੀ ਲੋਹੜੀ ਦਾ ਤਿਉਹਾਰ ਤੇ ਸਾਰਿਆਂ ਨੂੰ ਹੈਪੀ ਲੋਹੜੀ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ। ਪਰਿਵਾਰ ਪਰ ਮੇਰਾ ਘਰ ਨਹੀਂ ਹੈਗਾ ਇਸ ਟਾਈਮ, ਬੱਚੇ ਮੇਰੇ ਟਿਊਸ਼ਨ ਗਏ ਹੋਏ ਨੇ ਤੇ ਹਸਬੈਂਡ ਹਜੇ ਕੰਮ ਤੋਂ ਆਏ ਨਹੀਂ, ਆਉਣਗੇ। ਟਾਈਮ ਹੋ ਗਿਆ ਸਾਢੇ ਛੇ ਦਾ। ਤੇ ਬਸ ਜੀ, ਅੱਜ ਮੈਂ ਸਵੇਰ ਦਾ ਕੋਈ ਮਾਰਨਿੰਗ ਦਾ ਵਲੌਗ ਨਹੀਂ ਸ਼ੂਟ ਕੀਤਾ ਹੈਗਾ, ਕਿਉਂਕਿ ਤੁਹਾਨੂੰ ਪਤਾ ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਹਨਾ। ਆਪਣੇ ਘਰ 'ਚ ਕਾਫੀ ਦਲਿੱਦਰ ਜਿਹਾ ਹੋਇਆ ਪਿਆ ਸੀਗਾ, ਤੁਹਾਨੂੰ ਪਤਾ ਹੀ ਆ ਹਨਾ ਵੀ ਅਸੀਂ ਫੰਕਸ਼ਨ ਤੇ ਗਏ ਸੀਗੇ। ਉਸ ਤੋਂ ਬਾਅਦ ਫਿਰ ਦੂਜੇ ਦਿਨ ਮੀਂਹ ਪੈਂਦਾ, ਮੇਰੇ ਬੇਟੇ ਦਾ ਬਰਥਡੇ ਸੀ, ਮੀਂਹ ਪੈਂਦਾ ਰਿਹਾ, ਦੂਜੇ ਠੰਡ ਬਹੁਤ ਹੋ ਗਈ ਸੀ। ਕੱਲ੍ਹ ਫਿਰ ਕਾਫੀ ਮੀਂਹ ਸੀਗਾ ਹਨਾ। ਤੇ ਘਰ ਦਾ ਤੁਹਾਨੂੰ ਪਤਾ ਫਿਰ ਜਦ ਮੀਂਹ ਪੈਂਦਾ ਨਾ, ਕਿਚ ਕਿਚ ਜੀ ਹੁੰਦੀ ਆ, ਤਾਂ ਸਾਰਾ ਘਰ ਦਾ ਤਹਿਸ ਨਹਿਸ ਹੋ ਜਾਂਦਾ ਹਨਾ, ਤਾਂ ਕਰਕੇ। ਤੇ ਅੱਜ ਮੈਂ ਆਪਣੇ ਸਵੇਰ ਦਾ ਘਰ ਚੰਡਿਆ ਅੱਜ ਚੰਗੀ ਤਰ੍ਹਾਂ। ਅੱਜ ਮੈਂ ਸਫਾਈ, ਬੈੱਡ ਸ਼ੀਟਸ ਵਗੈਰਾ ਸਾਰੀਆਂ ਹਨਾ ਚੱਕੀਆਂ, ਸਫਾਈ ਕੀਤੀ ਚੱਜ ਨਾਲ ਹਨਾ। ਕਿੰਨੇ ਦਿਨ ਹੋ ਗਏ ਸੀਗੇ ਹੱਥ ਨਹੀਂ ਸੀ ਲੱਗਿਆ ਚੱਜ ਨਾਲ, ਆਪਣੇ ਘਰ ਦਾ ਕੰਮ ਨਹੀਂ ਸੀ ਹੋਏ ਹੈਗੇ ਹਨਾ। ਤੇ ਫਿਰ ਕੱਪੜੇ ਵਗੈਰਾ ਸੀਗੇ ਕਾਫੀ ਧੋਣ ਵਾਲੇ, ਤੇ ਕੱਪੜੇ ਵਗੈਰਾ ਸੀਗੇ ਕਾਫੀ ਧੋਣ ਵਾਲੇ, ਤੇ ਆਪਾਂ ਉਧਰ ਆਟਾ ਉਟਾ ਗੁੰਨ ਕੇ ਸਬਜ਼ੀ ਵਗੈਰਾ ਬਣਾ ਕੇ ਰੱਖ ਲਈਆਂ ਤੇ ਕੱਪੜੇ ਵੀ ਆਪਾਂ ਧੋ ਲਏ। ਤੇ ਕਾਫੀ ਜ਼ਿਆਦਾ ਬੁਰਾ ਹਾਲ ਹੋਇਆ ਹੋਇਆ ਸੀਗਾ ਹਨਾ, ਤੇ ਠੰਡ ਬਹੁਤ ਜ਼ਿਆਦਾ, ਬਾਹਰ ਅੰਦਰੇ ਚੱਲਦੇ ਹਾਂ ਜੇ, ਬਾਹਰ ਨਹੀਂ ਜਾਂਦੇ ਹੈਗੇ। ਤੇ ਤਾਂ ਕਰਕੇ ਨਾ ਫਿਰ ਆਪਾਂ ਤੋਂ ਕੋਈ ਵੀ ਵਲੌਗ ਸ਼ੂਟ ਨਹੀਂ ਸੀ ਹੋਇਆ ਹਨਾ। ਤੇ ਮੈਂ ਤਾਂ ਰਜਾਈ 'ਚ ਬੈਠੀ ਸੀਗੀ ਕਿਉਂਕਿ ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ, ਆਪਾਂ ਤਾਂ ਰਜਾਈ 'ਚ ਬੈਠੇ ਸੀਗੇ ਬਈ। ਹੁਣ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਵੀ ਹੁਣ ਮੈਂ ਥੋੜ੍ਹਾ ਜਿਹਾ ਫ੍ਰੀ ਹਾਂ ਹਨਾ, ਵੀ ਅੱਜ ਸਾਰਾ ਦਿਨ ਕੰਮ 'ਚ ਲੰਘ ਗਿਆ, ਕਿਉਂਕਿ ਤੁਹਾਨੂੰ ਪਤਾ ਜਦੋਂ ਕਿਚ ਕਿਚ ਹੋਈ ਹੋਵੇ ਨਾ, ਮਤਲਬ ਮੀਂਹ 'ਚ ਤੇ ਬਰਸਾਤੀ ਮੌਸਮ ਕੁਛ ਆਹ ਦਿਨਾਂ ਦੇ ਵਿੱਚ ਹੋ ਜਾਂਦਾ, ਆਹ ਦਿਨਾਂ ਦੇ ਵਿੱਚ ਦਲਿੱਦਰ ਜਿਹਾ ਪੈ ਜਾਂਦਾ ਘਰਾਂ ਦੇ ਵਿੱਚ ਆ ਕੇ ਹਨਾ, ਕਿਉਂਕਿ ਇਹ ਦਿਨਾਂ ਦੇ ਵਿੱਚ ਨਾ ਧੁੱਪ ਨਹੀਂ ਲੱਗਦੀ ਹੈਗੀ, ਸਿੱਲਾ ਸਿੱਲਾ ਘਰ ਰਹਿੰਦੇ ਨੇ ਹਨਾ, ਤਾਂ ਕਰਕੇ ਫਿਰ ਅੱਜ ਆਪਾਂ ਚੰਗੀ ਤਰ੍ਹਾਂ ਅੱਜ ਘਰਾਂ ਦੀਆਂ ਸਫਾਈਆਂ ਹੀ ਕੀਤੀਆਂ, ਆਪਣੇ ਘਰ ਦੀਆਂ ਸਫਾਈ ਕੀਤੀ ਚੰਗੀ ਤਰ੍ਹਾਂ। ਅੱਜ ਮੈਂ ਮਤਲਬ ਕਿ ਸ਼ਾਮ ਨੂੰ ਫਿਰ ਦੁਪਹਿਰ ਤੱਕ ਫ੍ਰੀ ਹੋਈ ਹਾਂ, ਮਤਲਬ ਦੋ ਕੁ ਵਜੇ ਮੈਂ ਫ੍ਰੀ ਹੋਈ ਹਾਂ। ਕੱਪੜੇ ਬਹੁਤ ਸੀਗੇ ਧੋਣ ਵਾਲੇ, ਉਹ ਵੀ ਵਾਸ਼ ਕੀਤੇ ਹਨਾ। ਅੱਜ ਮੈਂ ਕਿਹਾ ਆਪਣਾ ਦਲਿੱਦਰ ਆ ਜਿਹੜਾ ਹੁਣੇ ਘਰ ਚੋਂ ਕੱਢ ਦਈਏ ਚੰਗੀ ਤਰ੍ਹਾਂ ਹਨਾ। ਤੇ ਅੱਜ ਆਪਾਂ ਨਾਲੇ ਧੁੱਪ ਵੀ ਬਹੁਤ ਸੋਹਣੀ ਨਿਕਲੀ ਹੋਈ ਸੀਗੀ, ਤਾਂ ਕਰਕੇ ਫਿਰ ਅੱਜ ਜਦੋਂ ਧੁੱਪ ਨਿਕਲੀ ਹੁੰਦੀ ਹੈ ਨਾ, ਫਿਰ ਕੰਮ ਕਰਨੇ ਨੂੰ ਵੀ ਦਿਲ ਕਰਦਾ। ਤੇ ਬਹੁਤ ਸੋਹਣਾ ਕੰਮ ਵੀ ਬਹੁਤ ਵਧੀਆ ਹੋਇਆ, ਤੇ ਨਾਲ ਦੀ ਨਾਲ ਕੱਪੜੇ ਵੀ ਆਪਣੇ ਸੁੱਕ ਗਏ, ਥੋੜ੍ਹੇ ਬਹੁਤੇ ਸਿੱਲੇ ਹੈਗੇ ਨੇ। ਤੇ ਘਰ ਆਪਣਾ ਨਾਲ ਦੀ ਨਾਲ ਵੀ ਮਤਲਬ ਕਿ ਅੱਜ ਥੋੜ੍ਹੀ ਜਿਹੀ ਘਰ ਨੂੰ ਧੁੱਪ ਲੱਗੀ, ਕਹਿਣ ਦਾ ਭਾਵ ਵੀ ਅੱਜ ਥੋੜ੍ਹਾ ਜਿਹਾ ਫਰੈਸ਼ ਫਰੈਸ਼ ਜਿਹਾ ਫੀਲ ਹੋ ਰਿਹਾ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਨਾ ਬੱਚਿਆਂ ਦੇ ਆਇਆਂ ਤੋਂ, ਸਹਿ ਦੇ ਪਾਪਾ ਦੇ ਆਇਆਂ ਤੋਂ ਫੇਰ ਮਿਲਾਂਗੇ। ਔਰ ਮੇਰੇ ਵੱਲੋਂ ਫੇਰ ਤੁਹਾਨੂੰ ਸਾਰਿਆਂ ਨੂੰ ਹੈਪੀ ਲੋਹੜੀ। ਇਹ ਤਿਉਹਾਰ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਹਨਾ। ਇਹ ਸਾਲ ਦਾ ਪਹਿਲਾ ਤਿਉਹਾਰ ਸਟਾਰਟਿੰਗ ਹੋ ਗਿਆ। ਵਾਹਿਗੁਰੂ ਜੀ ਕਰੇ ਤੁਹਾਡਾ ਇਹ ਸਾਲ ਤੇ ਤਿਉਹਾਰ ਸਾਰੇ ਤੁਹਾਡੇ ਬਹੁਤ ਵਧੀਆ ਲੰਘਣ ਔਰ ਤੰਦਰੁਸਤੀਆਂ ਸਭ ਤੋਂ ਜ਼ਰੂਰੀ ਹੁੰਦੀ ਤੰਦਰੁਸਤੀ ਸਰੀਰ ਨੂੰ ਹਨਾ। ਤੇ ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤ ਰੱਖਣ। ਤੇ ਤੇ ਸੋਹਣੇ ਸੋਹਣੇ ਦਿਨ ਸਾਰਿਆਂ ਦੇ ਬੀਤਣ, ਹਨਾ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਬੱਚਿਆਂ ਦੇ ਆਇਆਂ ਤੋਂ ਆਪਣਿਆਂ ਤੋਂ ਮਿਲੂੰਗੀ। ਤੇ ਆਟਾ ਵਗੈਰਾ ਮੈਂ ਗੁੰਨ ਕੇ ਰੱਖ ਲਿਆ, ਹੁਣ ਜਦੋਂ ਹਸਬੈਂਡ ਆਉਣਗੇ ਨਾਲ ਦੀ ਨਾਲ ਫੁਲਕੇ ਬਣਾਵਾਂਗੇ। ਤੇ ਇੱਕ ਆਪਾਂ ਪਨੀਰ ਦੀ ਸਬਜ਼ੀ ਬਣਾਈ ਹੋਈ ਆ, ਇੱਕ ਆਪਣੇ ਬਣਾਈ ਆ ਸ਼ਲਗਮ, ਤੇ ਵਿੱਚ ਕਾਫੀ ਕੁਛ ਪਾਇਆ ਸੀਗਾ, ਮੇਰੀ ਮਾਸੀ ਨੇ ਭੇਜੇ ਸੀਗੇ ਮੈਨੂੰ, ਸ਼ਲਗਮ ਸੀਗੇ, ਮੇਥੇ ਸੀ, ਪਾਲਕ ਸੀਗੀ, ਇੱਕ ਉਹ ਕਿਹੜੀ ਕੀ ਕਹਿੰਦੇ ਹੁੰਦੇ ਨੇ ਉਹਨੂੰ, ਕੀ ਕਹਿੰਦੇ ਹੁੰਦੇ ਨੇ, ਉਹਦੀ ਭੁਰਜੀ ਬਣਾਉਂਦੇ ਹੁੰਦੇ ਨੇ ਜਿਹੜੀ ਹੱਡਾਂ ਪੈਰਾਂ ਤੋਂ, ਉਹ ਭੇਜੇ ਸੀਗੇ ਹਨਾ। ਤੇ ਉਹ ਹਲੇ ਅੱਧੀ ਕੁ ਮੇਰੀ ਪਈ ਆ, ਉਹਦੀ ਇਕੱਲੀ ਭੁਰਜੀ ਵੀ ਬਣਾਉਂਗੀ, ਬਟ ਉਹਨਾਂ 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 'ਚ ਵੀ ਪਾ ਲਈ ਸੀਗੀ ਸ਼ਲਗਮਾਂ 'ਚ, ਬਹੁਤ ਟੇਸਟੀ ਸਬਜ਼ੀ ਬਣੀ ਹੋਈ ਸੀਗੀ। ਤੇ ਚਲੋ ਜੀ, ਹੁਣ ਤੁਹਾਨੂੰ ਆਪਾਂ ਫੇਰ ਮਿਲਦੇ ਹਾਂ, ਬਣੇ ਰਹੋ ਵਲੌਗ ਦੇ ਨਾਲ, ਜਾਇਓ ਨਾ ਤੁਸੀਂ। ਤੇ ਆਪਾਂ ਫਿਰ ਗੱਲਾਂ ਬਾਤਾਂ ਕਰਾਂਗੇ, ਤੁਹਾਡੇ ਨਾਲ ਮੱਥਾ ਵੀ ਟੇਕਾਂਗੇ, ਤੁਸੀਂ ਵੀ ਸਾਰੇ ਜਾਣੇ ਮੱਥਾ ਟੇਕਿਓ, ਆਪਾਂ ਵੀ ਟੇਕਾਂਗੇ, ਇਕੱਠੇ ਹੋ ਕੇ ਮੱਥਾ ਟੇਕਾਂਗੇ ਆਪਾਂ ਆਪਣੀ ਫੈਮਿਲੀ ਦੇ ਨਾਲ, ਠੀਕ ਹੈ ਜੀ। ਬਣੇ ਰਹੋ ਮੇਰੇ ਵਲੌਗ ਦੇ ਨਾਲ। ਹਾਂਜੀ ਫਰੈਂਡਸ, ਆਪਾਂ ਰੋਟੀ ਪਾਣੀ ਬਣਾ ਲਿਆ, ਸਹਿਜ ਪਾਪਾ ਆ ਗਏ ਤੇ ਇੱਧਰ ਆਪਣਾ ਸਮਾਨ ਵੀ ਲਿਆਏ, ਰਿਓੜੀਆਂ ਰਿਓੜੀਆਂ ਖੇਲਣੇ ਗਿਆ ਤਾਂ ਰਿਓੜੀਆਂ ਤੇ ਮੂੰਗਫਲੀ। ਹੁਣ ਆਪਾਂ ਮੱਥਾ ਟੇਕਾਂਗੇ ਬਸ ਰੋਟੀ ਖਾ ਕੇ। ਤੇ ਉੱਧਰ ਆਪਾਂ ਸਬਜ਼ੀਆਂ ਵੀ ਆਪਣੀ ਗਰਮ ਕਰ ਲਈਆਂ। ਇਹ ਹੈਗੀ ਸ਼ਲਗਮਾਂ ਦੀ ਸਬਜ਼ੀ, ਵਿੱਚ ਕਾਫੀ ਕੁਛ ਪਾ ਕੇ ਬਣਾਏ ਹੋਏ ਨੇ, ਮਿਰਚ ਵਗੈਰਾ ਸਾਰਾ ਕੁਛ। ਇਹ ਆਪਾਂ ਬਣਾਇਆ ਜੀ ਕੜਾਹੀ ਪਨੀਰ ਹੈ ਨਾ। ਤੇ ਬਸ ਹੁਣ ਰੋਟੀ ਆਪਣੀ ਬਣ ਚੁੱਕੀ ਆ ਤੇ ਬਸ ਹੁਣ ਮੈਂ ਪਾਉਣ ਲੱਗੀ ਆ, ਬਸ ਫਿਰ ਰੋਟੀ ਖਾਂਦੇ ਆ ਆਪਾਂ ਤੇ ਉਸ ਤੋਂ ਬਾਅਦ ਮੱਥਾ ਟੇਕਾਂਗੇ। ਇਹ ਸਮਾਨ ਆਪਾਂ ਥੋੜ੍ਹਾ ਹੀ ਮੰਗਾਇਆ ਕਿਉਂਕਿ ਰਿਓੜੀਆਂ ਵਗੈਰਾ ਅਸੀਂ ਨਹੀਂ ਖਾਂਦੇ, ਸਾਨੂੰ ਘੱਟ ਪਸੰਦ ਨੇ ਗੱਚਕ ਵਗੈਰਾ ਰਿਓੜੀਆਂ। ਬਾਕੀ ਪਤਾ ਨਹੀਂ ਹਲੇ ਸ਼ਾਇਦ ਪਾਪਾ ਕਿੰਨੇ ਲਿਆਏ ਹੋਣ, ਮੈਂ ਤਾਂ ਬਿਲਕੁਲ ਹੀ ਕਿਹਾ ਸੀ ਕਿ ਛੋਟਾ ਪੈਕਟ ਲੈ ਕੇ ਆਇਓ, ਹੁਣ ਪਤਾ ਨਹੀਂ ਬਾਕੀ ਕੀ ਲੈ ਕੇ ਆਏ ਹੋਣਗੇ। ਚਲੋ ਜੀ, ਅਸੀਂ ਰੋਟੀ ਖਾ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਫਿਰ ਅਸੀਂ ਜਦੋਂ ਬਾਹਰ ਮੱਥਾ ਟੇਕਾਂਗੇ ਉਦੋਂ ਮਿਲਦੇ ਹਾਂ ਤੁਹਾਨੂੰ। ਹਾਂਜੀ ਫਰੈਂਡਸ, ਆਪਾਂ ਨੇ ਹੁਣ ਧੂਣੀ ਜਲਾ ਲਈ। ਇੱਧਰ ਦੇਖੋ ਜੀ, ਚੰਗੀ ਤਰ੍ਹਾਂ ਜਲ ਚੁੱਕੀ ਆ, ਬਲ ਚੁੱਕੀ ਆ, ਹੁਣ ਹੀ ਬਾਲ ਲਈ ਆਪਾਂ ਨੇ ਲੋਹੜੀ। ਆਪਾਂ ਨੇ ਹੁਣ ਇਹਦੇ ਪਰ ਮੱਥਾ ਟੇਕਾਂਗੇ ਤਿਲਾਂ ਦਾ। ਬਾਕੀ ਮੈਂ ਹੁਣ ਸਮਾਨ ਪਾ ਕੇ ਲੈ ਕੇ ਆਉਣੀ ਅੰਦਰ ਜਾ ਕੇ, ਆਪਾਂ ਲਿਆ ਕੇ ਸਮਾਨ ਫਿਰ ਇਹਦੇ 'ਚ ਮੱਥਾ ਟੇਕਾਂਗੇ। ਕਿਹਨਾਂ ਕਿਹਨਾਂ ਦੇ ਇੱਦਾਂ ਟੇਕਦੇ ਨੇ, ਧੂਣੀ ਬਾਲ ਕੇ ਫਿਰ ਮੱਥਾ ਟੇਕਦੇ ਨੇ, ਅਸੀਂ ਤਾਂ ਐਵੇਂ ਟੇਕਦੇ ਆ। ਬਸ ਹੁਣ ਸਾਡੇ ਆਹ ਥੋੜ੍ਹੀ ਜਿਹੀ ਹੋਰ ਹੋ ਜਾਵੇ, ਫਿਰ ਮੈਂ ਪਾ ਕੇ ਲੈ ਕੇ ਆਉਣੀ ਅੰਦਰ ਜਾ ਕੇ ਸਮਾਨ। ਤੇ ਪਾਪਾ ਆ ਗਏ, ਬੱਚੇ ਵੀ ਆ ਗਏ, ਅਭੀ ਜੋ ਤੋਂ ਨਹੀਂ ਆ ਗਏ ਸਾਰੇ ਜਾਣੇ। ਫਿਰ ਰੋਟੀ ਪਾਣੀ ਆਪਣਾ ਹੋ ਗਿਆ, ਰੋਟੀ ਪਾਣੀ ਆਪਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ। ਬਸ ਹੁਣ ਇੱਕ ਵਾਰ ਥੋੜ੍ਹੀ ਜਿਹੀ ਮੱਗ ਜਿਹੀ ਜਾਵੇ ਚੰਗੀ ਤਰ੍ਹਾਂ, ਵੈਸੇ ਤਾਂ ਬਹੁਤ ਵਧੀਆ ਬਲਦੀ ਆ, ਦੇਖੋ ਕਿੰਨੀ ਸੋਹਣੀ ਬਲਦੀ ਆ। ਤੇ ਉਸ ਤੋਂ ਬਾਅਦ ਜੀ ਬਸ ਹੁਣ ਉਹ ਕਰਦੇ ਆ, ਮੱਥਾ ਟੇਕਦੇ ਆ, ਲਿਆਉਂਦੇ ਆ ਸਮਾਨ ਪਾ ਕੇ। ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ। ਸਹਿਜ ਲੈ ਬਾਅਦ ਚ ਬਾਅਦ ਟੇਕਾਂਗੇ।
ਹੂੰ।
ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸ਼ਰ ਆਏ ਦਲਿੱਦਰ
ਪਾਪਾ।
ਈਸ਼ਰ ਆਏ ਦਲਿੱਦਰ।
ਹੈਪੀ ਲੋਹੜੀ ਜੀ ਸਾਰਿਆਂ ਨੂੰ। ਕੌਣ ਕੌਣ ਐਵੇਂ ਮੱਥਾ ਟੇਕਦਾ ਹੁੰਦਾ ਹੈ? ਬਹੁਤ ਸੇਕ ਲੱਗਦਾ ਹੈ। ਅਸੀਂ ਕਦੇ ਸੇਕ ਮੂਹਰੇ ਬੈਠਦੇ ਨਹੀਂ ਹੈਗੇ, ਤਾਂ ਕਰਕੇ ਅਸੀਂ ਤਾਂ ਕਦੇ ਧੂੜੀ ਮੂਹਰੇ ਬੈਠੇ ਨਹੀਂ।
ਪਾਪਾ,
ਆ ਜਾਓ ਜੀ, ਰਿਓੜੀਆਂ ਤੇ ਮੂੰਗਫਲੀਆਂ ਖਾ ਲਓ, ਗੱਚਕ ਵਗੈਰਾ ਮੈਂ ਨਹੀਂ ਪਾ ਕੇ ਲੈ ਨਹੀਂ ਪਾ ਕੇ ਲੈ ਕੇ ਆਈ, ਉਹ ਤਾਂ ਅੰਦਰੇ ਪਈਆਂ ਨੇ। ਤੇ
ਮੈਂ ਖਾਉਂਗੀ ਆ ਆ ਗਾਇਸ, ਮੇਰੀ ਫੇਵਰੇਟ।
ਆ ਜਾਓ ਜੀ, ਤੁਸੀਂ ਵੀ ਖਾ ਲਓ। ਤੇ ਸਾਨੂੰ ਔਖਾ ਲੱਗਦਾ ਬਹੁਤ ਸੇਕ ਹਨਾ, ਨੂੰ ਆਰਾਮ ਜਿਹਾ ਮਿਲਦਾ ਹੈ, ਕਦੇ ਬੈਠੇ ਨਹੀਂ ਹੈਗੇ।
ਦੂਰ ਬੈਠੋ ਥੋੜਾ ਜਿਹਾ ਬੈਠ।
ਪਾਪਾ।
ਕਹੋ ਫੇਰ।
ਹੈਪੀ ਲੋਹੜੀ।
ਧੂੰਆਂ ਵੀ ਬਹੁਤ ਲੱਗਦਾ ਅੱਖਾਂ 'ਚ।
ਮੰਮਾ।
ਚਲੋ ਜੀ, ਹੁਣ ਅਸੀਂ ਬੈਠ ਕੇ ਸੇਕ ਲਈਏ। ਹਾਂਜੀ ਫਰੈਂਡਸ, ਮੱਥਾ ਅਸੀਂ ਟੇਕ ਲਿਆ, ਹੋ ਗਿਆ ਸਾਨੂੰ ਕਾਫੀ ਟਾਈਮ ਬੈਠਿਆਂ ਨੂੰ। ਤੇ ਅਭਿਜੋਤ ਤਾਂ ਉਹ ਪਰੇ ਖੜਾ ਏ, ਸਹਿਦੇਵ ਪਾਪਾ ਦਾ ਮੂੰਹ ਨਾਲ ਤਾਂ ਮੂਵੀ ਉਹ ਦੇਖਣੀ ਆ ਉਹਨਾਂ ਨੇ ਫਟਾਫਟ। ਹੁਣ ਤਾਂ ਐ ਹੋ ਗਿਆ, ਸੇਕਿਆ ਵੀ ਨਹੀਂ ਹੈਗਾ। ਮੂਵੀ ਲਾ ਲਈ ਨਾ, ਜੇ ਅਸੀਂ ਮੂਵੀ ਨਾ ਪਹਿਲਾਂ ਲਾਉਂਦੇ ਫਿਰ ਇੱਥੇ ਬੈਠ ਕੇ ਜਿੰਨਾ ਚਿਰ ਅੱਜ ਹੋਣੀ ਸੀਗੀ ਉਨਾ ਚਿਰ ਸੇਕਣਾ ਸੀਗਾ। ਤੇ ਹੁਣ ਭੱਜ ਕੇ ਅੰਦਰ ਆਪਣੀ ਮੂਵੀ ਦੇਖ ਰਹੇ ਆ ਤੇ ਮੈਂ ਬੈਠੀ ਆ, ਮੈਂ ਕਿਹਾ ਚਲੋ ਆਪਾਂ ਸੇਕਦੇ ਆ ਹਨਾ।
ਦਾਣੇ ਬਹੁਤ ਖਿੜ ਗਏ ਨਾ ਮੰਮਾ, ਥ- ਥੱਲੇ ਬਹੁਤ।
ਹੈ ਇਹ ਪਟਾਕ ਪਟਾਕ ਵੱਜਦੇ ਹੁੰਦੇ ਆ ਸਾਰੇ, ਇਹ ਨਾ ਖਿੰਡ ਜਾਂਦੇ ਹੁੰਦੇ ਨੇ, ਉਹ ਨਹੀਂ ਖਿੰਡਦੇ ਇਹ।
ਹਮ।
ਉਹ ਉੱਧਰ ਜਦ ਪਾਉਂਦੇ ਆ ਨਾ ਧੂਣੀ 'ਚ, ਫਿਰ ਉਦੋਂ ਖਿੰਡਦੇ ਨੇ। ਆ ਜਾਓ ਜੀ, ਮੂੰਗਫਲੀ ਖਾ ਲਓ।
ਯਾਰ ਵੈਸੇ ਪੁਰਾਣਾ ਜ਼ਮਾਨੇ 'ਚ ਕਿੰਨਾ ਵਧੀਆ ਹੁੰਦਾ ਸੀ ਨਾ, ਸਾਰੇ ਇਕੱਠੇ ਹੋ ਕੇ ਮਜ਼ਾ ਕਰਦੇ ਨੇ।
ਅਸੀਂ ਨਾ ਸਾਡੇ ਟਾਈਮ 'ਚ ਇੱਕ ਇੱਕ ਜਗ੍ਹਾ ਤੇ ਬਾਲ ਲੈਂਦੇ ਹੁੰਦੇ ਸੀਗੇ, ਸਾਰੇ ਜਾਣੇ ਉੱਥੇ ਮੱਥਾ ਟੇਕ। ਹੁਣ ਤਾਂ ਹਰੇਕ ਕੋਈ ਆਪਣੇ ਆਪਣੇ ਘਰੇ ਆਪਣੇ ਆਪਣੇ ਘਰੇ ਟੇਕ ਲਾਉਂਦਾ।
ਪੂਰੀ ਮਤਲਬ ਬੀਹੀ ਵਾਲੇ ਵੀ ਮਤਲਬ ਇਕੱਠੇ ਘਰ ਹੁੰਦੇ ਸੀ ਜਿਹੜੇ।
ਹੁਣ ਉਹ ਨਹੀਂ ਇੰਨਾ ਰਿਹਾ ਹੈਗਾ, ਪਿਆਰ ਨਹੀਂ ਨਾ ਰਿਹਾ ਹੈਗਾ। ਮੇਨ ਗੱਲ ਆ, ਲੋਕਾਂ 'ਚ ਪਿਆਰ ਮੁਹੱਬਤ ਖਤਮ ਹੋ ਗਈ। ਟਾਈਮ ਤਾਂ ਹਜੇ ਇੰਨਾ ਹੋਇਆ ਨਹੀਂ ਹੈਗਾ। ਹਵਾ ਚੱਲਦੀ ਹੈ, ਉਹਦੇ ਕਰਕੇ ਧੂੰਆਂ ਘੁੰਮਦਾ ਹੈ। ਜਦ ਤੁਸੀਂ ਆਏ ਆ, ਵਿਚਾਰੀ ਗੁਰਪ੍ਰੀਤ ਦੀਦੀ ਦੀਦੀ ਨਾਲ ਗੱਲ ਕਰਦੀ ਸੀ ਮੈਂ।
ਅੱਛਾ।
ਤਾਈ ਤਾਂ ਮੈਂ ਕੱਟਤਾ ਸੀਗਾ, ਤੁਸੀਂ ਜ਼ਿਆਦਾ ਆ ਗਏ ਸੀਗੇ ਤਾਂ ਫਿਰ। ਹਜੇ ਦੀਦੀ ਦਾ ਫੋਨ ਆਇਆ ਹੀ ਸੀਗਾ ਵਿਚਾਰੀ ਦਾ, ਕੱਲ ਨੂੰ ਕਰੂੰਗੀ। ਹੁਣ ਹੁਣ ਦੀਦੀ ਉਹਨੇ ਵੀ ਮੱਥਾ ਟੇਕਦੇ ਹੋਣੇ ਆ, ਕੱਲ ਨੂੰ ਕਰੂੰਗੀ। ਤੇ ਬਾਕੀ
ਮੈਨੂੰ ਦੱਸ ਦਿੰਦੇ, ਮੈਂ ਵਿਸ਼ ਕਰਦੀ ਮਾਸੀ ਨੂੰ।
ਜਦ ਤੁਸੀਂ ਆਏ ਆ, ਜਦ ਮਾਮੇ ਹੋਣੀ ਗੱਡੀ 'ਚ ਉੱਤਰ ਗਏ, ਮੈਂ ਤਾਂ ਆਏ ਸੀ, ਮੈਂ ਮਾਮੇ ਉਹਨਾਂ ਨੇ ਉਤਰਨਾ ਤਾਂ ਹੁੰਦਾ ਨਹੀਂ ਵੀ ਉਹਨਾਂ ਨੇ ਉੱਪਰੇ ਚਲੇ ਜਾਣਾ।
ਹੂੰ ਹੂੰ ਹੂੰ
ਫਿਰ ਉਹ ਜਦ ਉਤਰ ਗਏ, ਫਿਰ ਮੈਂ ਕਿਹਾ ਦੀਦੀ ਚੱਲ ਫੇਰ ਕਰਦੀ ਹਾਂ ਕਰਕੇ।
ਹੂੰ।
ਹੁਣ ਕਰਦੇ,
ਹੁਣ ਕਰ ਦਿੰਦੀ ਆ।
ਹੁਣ ਕਰਦੇ ਵਿੱਚ ਬਲੌਗ ਦੇਖਣਾ ਹੀ ਮਾਸੀ ਨੇ ਤੇਰੀ ਨੇ।
ਹੈਪੀ ਮਾਸੀ ਨੂੰ ਨਹੀਂ, ਸਾਰਿਆਂ ਨੂੰ ਹੈਪੀ ਲੋਹੜੀ।
ਹਾਂ।
ਮਾਮੂ ਮਾਸੀਆਂ ਜਿੰਨੀਆਂ ਵੀ ਨੇ ਮੇਰੀਆਂ, ਮਾਮੂ ਨੇ ਹੀ, ਉਹਨਾਂ ਨੂੰ ਸਾਰਿਆਂ ਨੂੰ ਹੈਪੀ ਲੋਹੜੀ।
ਹਮ ਭੂਆ ਉਹਨੇ ਭੂਆ ਭੂਜੀਆਂ ਤੇਰੀਆਂ ਕਿਸ ਤਰ੍ਹਾਂ
ਸਾਰੀਆਂ ਭੂਜੀਆਂ ਮੇਰੀਆਂ, ਮਤਲਬ ਸਾਰਿਆਂ ਨੂੰ, ਸਾਡੀ ਫੈਮਿਲੀ ਦੇ ਵਿੱਚ ਸਾਰਿਆਂ ਨੂੰ, YouTube family ਵਾਲਿਆਂ ਨੂੰ ਵੀ ਅਤੇ ਦੂਜੀ ਫੈਮਿਲੀ ਵਾਲਿਆਂ ਨੂੰ।
YouTube family.
ਅਸੀਂ ਇੱਕੋ ਹੀ ਹੋ ਗਏ ਤਾਂ ਫੈਮਿਲੀ, ਤਾਂ ਹੀ ਮੈਂ ਫੈਮਿਲੀ ਕਹਿ ਤਾ।
ਸਾਡੇ ਪਾਉ ਮਿੱਠੂ ਨੂੰ ਵੀ।
ਲੈ ਮਿੱਠੂ ਹੋਣੀ ਤਾਂ ਕਰਦੇ ਹੀ ਆ ਆਪਣੇ, ਉਹ ਤਾਂ ਘਰੇ ਹੀ ਰਹਿੰਦੇ ਨੇ।
ਚਲੋ ਜੀ, ਹੁਣ ਅੱਜ ਵਲੋਗ ਮੈਂ ਬਹੁਤ ਕੰਮ ਸੀ ਅੱਜ, ਕਲਾਸ ਦੇ ਕੰਮ ਕਿੰਨਾ ਸੀਗਾ ਆਪਾਂ ਨੂੰ।
ਅੱਜ ਮੰਮਾ ਨੇ, ਅੱਜ ਗਾਈਜ਼ ਮੈਂ ਦੱਸਦੀ ਹਾਂ, ਅੱਜ ਮੈਂ ਡੱਕਾ ਨਹੀਂ ਕੀ ਤੋੜਿਆ, ਅੱਜ ਸਾਰਾ ਕੰਮ ਮੰਮਾ ਨੇ ਕੀਤਾ।
ਮੰਮਾ ਨੇ ਤਾਂ ਕੀਤਾ, ਹੁਣ ਚੰਡ ਕੇ ਘਰ ਦਾ ਕੰਮ ਕੀਤਾ।
ਚੰਡ ਦਾ ਕੀਤਾ, ਚੰਡ ਦਾ ਕੀਤਾ, ਚੰਡ ਕੇ ਕੀਤਾ।
ਅੱਜ ਅਸੀਂ ਈਸ਼ਰ ਆਏ ਦਲਿੱਦਰ ਚ, ਅੱਜ ਅਸੀਂ ਦਲਿੱਦਰ ਕੱਢਿਆ ਕਿਉਂਕਿ ਕੱਲ ਮੀਂਹ ਨੇ ਸਾਡੇ ਘਰ ਚ ਦਲਿੱਦਰ ਪਾਇਆ ਪਿਆ ਸੀ ਬਹੁਤ ਜ਼ਿਆਦਾ।
ਮਤਲਬ ਜਿਹੜੇ ਜਿੱਥੇ ਹੁੰਦਾ ਵੀ ਹਾਂ ਵੀ ਉੱਥੋਂ ਵੀ ਕੱਢਿਆ ਵੀ ਮੇਨ ਮੇਨ ਜਗ੍ਹਾ ਤੋਂ।
ਹਾਂ, ਨਹੀਂ ਤਾਂ ਮੈਂ ਝਾੜਦਾ ਨਹੀਂ ਹੁੰਦੀ, ਪਰ ਹੁਣ ਮੌਸਮ ਹੈ ਨਹੀਂ ਹੈਗਾ।
ਬਾਕੀ ਤਾਂ ਦਰਾਜ ਵਗੈਰਾ ਤਾਂ ਮੈਂ ਹੁਣ ਕੁ ਸਾਫ਼ ਕੀਤੇ ਸੀਗੇ।
ਨਾਲੇ ਝਾੜ ਦਿੰਦੇ ਅਸੀਂ ਲੋਹੜੀ ਨੂੰ ਹਮੇਸ਼ਾ ਹੀ ਘਰ ਝਾੜਦੇ ਆ, ਪਰ ਇਸ ਵਾਰ ਝਾੜਿਆ ਨਹੀਂ ਹੈਗਾ ਜ਼ਿਆਦਾ, deep cleaning ਨਹੀਂ ਕੀਤੀ ਹੈਗੀ ਕਿਉਂਕਿ ਇਸ ਵਾਰ ਮੌਸਮ ਨੇ ਕੰਮ ਖਰਾਬ ਕਰਤਾ, ਇੱਕ ਸਾਨੂੰ ਫੰਕਸ਼ਨ ਆ ਗਿਆ।
ਇਸ ਵਾਰ ਮੰਮਾ ਆਏ ਨਹੀਂ ਹੈਗਾ ਵੀ ਹੁਣ ਠੰਡ ਆਈ ਸੀ, ਫਟਾਫਟ ਲੋਹੜੀ ਵੀ ਆ ਗਈ ਹੈ ਨਾ, ਹੁਣ ਆਏ ਹੋ ਗਿਆ ਵੀ ਇਸ ਵਾਰ ਜਲਦੀ ਜਲਦੀ ਕੰਮ ਹੋ ਗਿਆ।
ਹੂੰ ਹੂੰ ਇਸ ਵਾਰ ਲੇਟ ਠੰਡ ਪਈ ਆ।
ਠੰਡ ਬਹੁਤ ਲੇਟ ਪਈ ਆ ਤਾਂ ਹੀ।
ਹੂੰ ਠੰਡ ਉਨੀ ਪਈ ਨਹੀਂ ਹੈਗੀ
ਨਹੀਂ ਗਾਇਸ, ਜਿੱਦਣ ਮੇਰਾ ਬਰਥਡੇ ਹੁੰਦਾ ਨਾ ਉੱਦਣ ਮੈਂ ਹੂੰ ਉੱਦਣ ਮੈਂ ਪਿਛਲੀ ਵਾਰ ਤਾਂ ਕੋਟ ਕੂਟ ਪਾ ਕੇ ਗਈ ਸੀ ਸਕੂਲ ਨੂੰ, ਇਸ ਵਾਰ ਤਾਂ ਓਨਲੀ ਪਤਲਾ ਜਿਹਾ ਟੋਪ ਪਾ ਕੇ ਗਈ ਸੀਗੀ ਮੈਂ।
ਜਿੰਨੀ ਪਿਛਲੀ ਵਾਰ ਠੰਡ ਸੀ ਨਾ, ਉਨੀ ਠੰਡ ਨਹੀਂ ਪਈ ਹੈਗੀ ਪਿਛਲੀ ਵਾਰ ਤਾਂ। ਹੂੰ
ਉੱਦਣ ਮੇਰੇ ਬਰਥਡੇ ਵਾਲੇ ਦਿਨ ਨਵੰਬਰ ਨੂੰ ਇੰਨੀ ਗਰਮੀ ਸੀਗੀ।
ਇਸ ਵਾਰ ਲੇਟ ਪਈ ਆ, ਨਾਲੇ ਹਜੇ ਪਈ ਵੀ ਨਹੀਂ ਇੰਨੀ। ਬਾਕੀ ਹੁਣ ਦੇਖਦੇ ਹਾਂ ਜੇ ਕੱਲ੍ਹ ਤੋਂ ਧੁੱਪ ਨਿਕਲਣ ਲੱਗ ਜਾਵੇ ਖਬਰ। ਅੱਜ ਤਾਂ ਦੇਖ ਲੈ ਕਿੰਨੀ ਕੈੜੀ ਧੁੱਪ ਸੀਗੀ।
ਅੱਜ ਕੈੜੀ ਧੁੱਪ ਸੀ,
ਅੱਜ ਕੰਮ ਕਰਨ ਦਾ ਵੀ ਵਧੀਆ ਲੱਗਿਆ, ਕੰਮ ਕਰਨਾ ਵੀ। ਇਹੋ ਜਿਹੀ ਧੁੱਪ 'ਚ ਤਾਂ ਨਾ ਕੰਮ ਵਧੀਆ ਹੋ ਜਾਂਦੇ ਨੇ।
ਪਰ ਸਵੇਰੇ ਸਵੇਰੇ
ਮੈਨੂੰ ਮੈਨੂੰ ਗਰਮੀ ਪਸੰਦ ਆ, ਗਰਮੀ 'ਚ ਸਰੀਰ ਫੁੱਲ ਜਾਂਦਾ।
ਪਰ ਸਵੇਰੇ ਸਵੇਰੇ ਹਵਾ ਬਹੁਤ ਚੱਲਣ ਲੱਗ ਗਈ ਸੀ।
ਹੂੰ ਪਰ ਕੰਮ ਬਹੁਤ ਵਧੀਆ ਹੋਇਆ।
ਹੁਣ ਦੇਖੋ ਗਾਇਜ਼, ਮਾੜੇ ਮਾੜੇ ਪੱਤੇ ਹਿੱਲਦੇ ਨੇ। ਤੇ ਹੁਣ ਆਪਾਂ
ਚਲੋ ਆਪਾਂ ਹੁਣ ਆਪਾਂ ਲਾਇਆ ਇਹਦਾ ਬਲੌਗ the and ਕਰ ਦਿੰਦੇ ਆ, ਕਿਉਂਕਿ ਇਸ ਤਾਂ ਮੈਂ ਤਾਂ ਮਾਵਾਂ ਧੀਆਂ ਹੀ ਬੈਠੀਆਂ ਇੱਥੇ।
vlog ਦਾ ਕਰ ਦਈਏ ਐਂਡ।
ਸਾਡੇ ਜੇ ਅਸੀਂ ਟੀਵੀ ਨਿਆਣਿਆਂ ਨੇ ਨਾ ਲਾਉਂਦੇ ਨਾ, ਕਿਹਨੇ ਲਾ ਕੇ ਦਿੱਤਾ ਨੀ ਪਾਪਾ ਨੂੰ ਫਿਲਮ?
ਸਾਰੇ ਤਾਂ ਚਲੇ ਗਏ। ਅਵਿਜੋਤ
ਬਸ
ਪਾਪਾ ਨੇ ਕਿਹਾ ਸੀ।
ਉਹ ਵੀ ਅਵੀ ਨੇ ਲਾਇਆ।
ਤੂੰ ਨਾ ਲਾਉਂਦਾ। ਹਾਂ, ਇਹਦੇ ਪਾਪਾ ਨੂੰ ਜੇ ਫਿਲਮ ਲੱਗ ਗਈ ਇੱਕ ਵਾਰ, ਫੇਰ ਚਾਹੇ ਦੁਨੀਆ ਇੱਧਰ ਤੇ ਉੱਧਰ ਗਾਇਬ ਹੋਈ ਜਾਵੇ,
ਮੈਂ ਦੱਸਦੀ ਆ, ਰਾਤ ਨੂੰ ਨਹੀਂ, ਕਿੰਨੇ ਬਾਰਾਂ ਵੱਜ ਗਏ ਸੀ ਨਾ ਦੇਖਦਿਆਂ ਨੂੰ, ਇੱਕ ਵਜੇ ਤੱਕ।
ਇੱਕ ਵਜੇ ਤੱਕ ਹੁਣ ਪੱਕਾ ਦੇਖਣਗੇ।
ਪਾਪਾ ਤੋਂ ਨਾ ਗਲਤੀ ਨਾਲ ਫਿਲਮ ਬੈਕ ਹੋ ਗਈ, ਮੈਨੂੰ ਜਦ ਤੱਕ ਪੈਣ ਨਹੀਂ ਦਿੱਤਾ, ਕਹਿੰਦੇ ਮੈਨੂੰ ਲੱਭ ਕੇ ਦੇ ਉਹੀ ਸੇਮ ਮੂਵੀ।
ਪਰ ਦੂਜੀ ਹੁਣ ਪਤਾ ਕੀ ਆ, ਹੁਣ ਜੇ ਮੰਨ ਲਾ ਹੁਣ ਬਾਹਰ ਚਾਹੇ ਇੱਧਰ ਤੇ ਉੱਧਰ ਦੁਨੀਆ ਇੱਧਰ ਤੇ ਉੱਧਰ ਹੋ ਜਾਵੇ, ਉਹਨਾਂ ਨੇ ਬਾਹਰ ਨਿਕਲਣਾ ਹੀ ਨਹੀਂ ਹੈਗਾ। ਬਸ ਹੁਣ ਕੁਛ ਅਸੀਂ ਚਾਹੇ ਉਰੇ ਦੋ ਘੰਟੇ ਬੈਠੇ ਰਹੀਏ, ਉਹਨਾਂ ਨੇ ਨਹੀਂ ਆਉਣਾ।
ਹੁਣ ਤਾਂ ਬੈੱਡ 'ਤੇ ਪਏ ਹੋਣੇ ਆ।
ਹੁਣ ਬਸ ਫਿਲਮ ਦੇਖਣੀ ਆ। ਕੌਣ ਕੌਣ ਇੱਦਾਂ ਕਰਦਾ, ਕਿਹੜਾ ਕਿਹੜਾ ਮੇਰਾ ਵੀਰਾ ਇੰਨਾ ਸ਼ੌਕੀਨ ਆ ਫਿਲਮ ਦੇਖਣ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਘਰ 'ਚ ਤਾਂ ਬਈ ਇੱਕ ਨੇ ਫਿਲਮ ਜੇ ਲੱਗ ਗਈ ਸਾਡੇ ਘਰ 'ਚ, ਫੇਰ ਨਹੀਂ ਮੁੜ ਕੇ ਕੁਛ ਦਿਖਣਾ ਹੈਗਾ।
ਮੈਂ ਆ ਗਾਇਸ, ਜੇ ਮੈਂ ਟੀ ਵੀ ਦੇਖਦੀ ਦੇਖਦੀ ਨਾ ਮੈਂ ਐਨ ਟੀ ਵੀ 'ਚ ਖੋ ਜਾਂਦੀ ਆ, ਫਿਰ ਮੰਮਾ ਮੈਨੂੰ ਹਾਕਾਂ ਮਾਰਦੇ ਆ ਵੀ ਸਹਿਜ ਕੰਮ ਕੋਈ ਕੰਮ ਨੂੰ ਵੀ ਸਹਿਜ ਆ ਜਾ, ਤਦ ਮੈਨੂੰ ਕੁਛ ਨਹੀਂ ਸੁਣਦਾ ਹੁੰਦਾ, ਮੈਂ ਟੀ ਵੀ 'ਚ ਹੀ ਹੁੰਦੀ ਆ।
ਹੂੰ ਮੈਨੂੰ ਨਹੀਂ ਚਸਕਾ ਜਮਾਂ ਵੀ ਹੈਗਾ ਇਹ ਚੀਜ਼ਾਂ ਦਾ, ਫਿਲਮਾਂ ਫੁਲਮਾਂ ਦਾ। ਪਹਿਲਾਂ ਹੁੰਦਾ ਸੀ ਨਾਟਕਾਂ ਨੂਟਕਾਂ ਦਾ, ਹੁਣ ਨਹੀਂ ਮੈਂ ਦੇਖਦੀ ਹੈਗੀ।
ਚਲੋ ਲ- ਆਪਾਂ ਇਹ ਵਲੌਗ ਦਾ ਹੁਣ ਇੱਥੇ ਕਰਦੇ ਐਂਡ, ਹਨਾ। ਤੇ ਬਾਕੀ ਜੀ ਸਾਰਿਆਂ ਲਈ ਇਹ ਤਿਉਹਾਰ ਖੁਸ਼ੀਆਂ ਭਰਿਆ ਹੋਵੇ, ਜੇ ਆਉਣ ਵਾਲੇ ਤਿਉਹਾਰ ਆ ਉਹ ਵੀ ਬਹੁਤ ਸੋਹਣੇ ਸੋਹਣੇ ਹੋਣ ਸਾਰਿਆਂ ਲਈ, ਹਨਾ। ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਰ ਹੋਣ। ਤੇ ਬਾਕੀ ਜੀ ਵਲੌਗ ਦਾ ਆਪਾਂ ਇੱਥੇ ਕਰਦੇ ਐਂਡ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਮਿਲਦੇ ਆ ਕੱਲ੍ਹ ਨੂੰ ਕਿਸੇ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਹੁਣ ਅਗਲਾ ਤਿਉਹਾਰ ਕਿਹੜਾ ਆਉਣਾ?
ਓਕੇ ਜੀ, bye bye, good night, take care, bye bye.
Bye bye, take care.